ਸਾਡੀ ਉਹਨਾਂ ਨੂੰ ਇਹ ਆਈ ਹੈ ਵੀ ਲੱਖ ਲੱਖ ਰੁਪਈਆ ਸਾਨੂੰ ਚੌਂ ਨੂੰ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਬੜਾ ਹੌਸਲਾ ਆਇਆ, ਬਹੁਤ ਹੌਸਲਾ।
ਬੜੀ ਮਾੜੀ ਗੱਲ ਹੈ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ 1-1 ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ। ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਤਾਂ SGPC ਪਹੁੰਚੀ ਹੈ ਸਿੱਖ ਪਰਿਵਾਰਾਂ ਦੀ ਮਦਦ ਦੇ ਲਈ ਹਰਿਆਣਾ ਦੇ ਵਿੱਚ। ਦਰਅਸਲ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੁਝ ਲੋਕਾਂ ਦੇ ਘਰ ਜਿਹੜੇ ਆ ਉਹ ਢਾਹ ਦਿੱਤੇ ਗਏ, ਇਹ ਕਹਿ ਕੇ ਕਿ ਇਹ ਜਿਹੜੇ ਆ ਨਾਜਾਇਜ਼ ਕਬਜ਼ੇ ਆ, ਤੇ ਫਿਰ ਉਸ ਤੋਂ ਬਾਅਦ ਉਹਨਾਂ ਲੋਕਾਂ ਦੀ ਮਦਦ ਦੇ ਲਈ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਵਿੱਚ SGPC ਜਿਹੜੀ ਆ ਉਹ ਪਹੁੰਚੀ ਹੈ। ਤਾਂ SGPC member Gurcharan Singh Grewal ਜਿਹੜੇ ਆ ਉਹ ਬਾਕੀ ਸਾਥੀਆਂ ਦੇ ਨਾਲ ਹਰਿਆਣਾ ਦੇ ਕਰਨਾਲ ਜ਼ਿਲ੍ਹੇ 'ਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਸਿੱਖ ਪਰਿਵਾਰਾਂ ਦੀ ਮਦਦ ਦੀ ਅਪੀਲ ਕੀਤੀ ਤੇ ਨਾਲ ਦੀ ਨਾਲ ਮੌਕੇ ਤੇ ਹੀ ਚਾਰ ਭਰਾਵਾਂ ਨੂੰ 1-1 ਲੱਖ ਰੁਪਇਆ ਦਾ ਜਿਹੜਾ ਉਹ ਸਾਥ ਦਿੱਤਾ, ਤਾਂ ਜੋ ਇਹਨਾਂ ਨੂੰ ਮੌਕੇ ਤੇ ਕੋਈ ਦਿੱਕਤ ਨਾ ਆਵੇ। ਤਾਂ ਉਸ ਤੋਂ ਬਾਅਦ ਵੀ ਮਦਦ ਦਾ ਭਰੋਸਾ ਜਤਾਇਆ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਕੀ ਬਿਆਨ ਕੀਤਾ ਹੈ, ਆ ਸੁਣੋ ਜ਼ਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ। ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ 70 ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬੁਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ। ਕੱਲ ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ 1-1 ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ। ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਤੇ ਅੱਗੋਂ ਦੀ ਕੀ ਮਦਦ ਕੀਤੀ ਮਕਾਨ ਬਣਾਏ ਜਾਣਗੇ ਜਾਂ ਖਾਲੀ ਪੈਸੇ
ਬਣਾਉਣ ਵਾਸਤੇ ਦਿੱਤੇ ਜਾਣਗੇ?
ਅਸੀਂ ਤਾਂ ਆਰਥਿਕ ਮਦਦ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ।
ਦਿੱਤੇ ਜਾਣਗੇ?
ਇਹਨਾਂ ਨੂੰ ਲੋੜ ਪੈਣੀ, ਇਹਨਾਂ ਨੇ ਟੈਂਟ ਲਾਉਣਾ, ਇਹਨਾਂ ਨੇ ਕੀ ਕਰਨਾ, ਸ਼ੁਰੂਆਤੀ ਇਹ ਮਦਦ ਆ, ਠੀਕ ਹੈ ਨਾ। ਉਸ ਤੋਂ ਬਾਅਦ ਕਚਹਿਰੀ ਕਰੇਗੀ, ਕੋਰਟ ਕਰੇਗੀ, ਉਹਦੇ 'ਚ ਕੀ ਆ ਕੀ ਨਹੀਂ। 70 ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ, ਉਹ ਗਰਦੌਰੀਆਂ ਇਹਨਾਂ ਦੇ ਨਾਂ ਤੇ ਆ।
ਚੱਲ ਗਈਆਂ ਸਾਡੇ ਚੌਂ ਦੇ ਨਾਲ।
ਮੈਂ ਕਹਿੰਦਾ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੇਘਰ ਕਿਵੇਂ ਕੀਤਾ? ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਘਰ ਕਰ ਦਿਓ, ਇੱਥੇ ਆ ਕੇ ਬੁਲਡੋਜ਼ਰ ਚਲਾ ਦਿਓ? ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ।
ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ? ਇਹਨਾਂ ਦੇ ਮਕਾਨ ਬਣਾਏ ਜਾਣ?
ਹਾਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ? ਜੋ ਕੁਛ ਇਹਨਾਂ ਦਾ ਦੇਖਿਆ, ਸਾਡੇ ਮਨ ਜਿਹੜੇ ਪਿਘਲ ਗਏ ਨੇ। ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ ਲਈ ਧਿਆਨ ਆ। ਬਾਕੀ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਸਰੀ ਪੋਸਟ, ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀਤ ਪ੍ਰਧਾਨ ਦੇ ਹੁੰਦੇ ਆ, ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ। ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ, ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ।
ਨਹੀਂ ਕੋਈ ਸਾਡੇ ਕੋਲ ਕਿਸੇ ਕਿਸਮ ਦੀ ਸਹੂਲਤ ਹੈ। ਮੀਂਹ ਆਵੇ, ਸਾਨੂੰ ਇੰਝ ਹੁੰਦਾ ਵੀ ਅਸੀਂ ਕਿੱਧਰ ਵੜਾਂਗੇ।
ਹਰਿਆਣਾ ਕਮੇਟੀ ਨਹੀਂ ਆਈ।
SGPC ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ ਅੱਜ?
ਅੱਜ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਉੱਥੋਂ ਅੰਮ੍ਰਿਤਸਰ ਤੋਂ, ਉਹਨਾਂ ਵੱਲੋਂ ਕੀ ਅੱਜ ਤੁਹਾਡੀ ਮਦਦ ਦਾ ਕੋਈ ਐਲਾਨ ਕੀਤਾ?
ਹਾਂ, ਸਾਡੀ ਉਹਨਾਂ ਨੂੰ ਇਹ ਆਈ ਹੈ ਵੀ ਲੱਖ ਲੱਖ ਰੁਪਈਆ ਸਾਨੂੰ ਚੌਂ ਨੂੰ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਅੱਜ ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਉਹ ਕਰ ਗਏ ਨੇ।
ਕਿੱਡਾ ਕੁ ਕਿੰਨਾ
ਤਾਂ ਹੌਸਲਾ ਹੋਇਆ ਕੋਈ ਤੁਹਾਨੂੰ? ਹੌਸਲਾ ਹੋਇਆ?
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ ਵੀ
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ ਉਹਨਾਂ ਸੜ ਕੇ ਢੇਰੀ ਕਰ ਦਿੱਤੇ ਨੇ। ਇਹ ਤਾਂ ਤੁਸੀਂ ਆਪ ਸਿਆਣੇ ਜੇ, ਸਭ ਕੁਝ ਵੇਖ ਲਓ, ਅੱਜ ਕਿੰਨੀ ਮਹਿੰਗਾਈ ਏ, ਕੀ ਕੁਝ ਅਸੀਂ ਕਰ ਸਕਣੇ ਹਾਂ ਗਰੀਬ, ਸਾਡੇ ਕੋਲ ਪ੍ਰੋਪਰਟੀ ਨਹੀਂ, ਕਿਸੇ ਚੀਜ਼ ਦੀ ਵੀ ਨਹੀਂ।
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ ਤੁਸੀਂ?
ਕਰਨੇ ਤਾਂ ਹੈਗਾ, ਸਾਨੂੰ ਕੋਈ ਦਿੰਦਾ ਤੇ ਨਹੀਂ ਕੋਈ।
ਨਿਆਂ ਦੀ।
ਨਿਆਂ ਚਾਹੀਦਾ ਤੁਹਾਨੂੰ? ਇਹ ਤੁਹਾਡੇ ਮਕਾਨ ਡਿੱਗੇ ਗਏ ਨੇ, ਤੁਹਾਨੂੰ ਕੋਈ ਦੱਸਿਆ ਗਿਆ ਸਮਾਨ ਕਿੱਥੇ ਤੁਹਾਡਾ?
ਹਾਂ, ਸਾਨੂੰ ਕੋਈ ਆਵੇ ਸਰਕਾਰ ਦੱਸੇ, ਸਾਡਾ ਕੋਈ ਹੌਸਲਾ ਵਧਾਏ। ਤਾਂ ਹੌਸਲਾ ਤਾਂ ਆਣ ਕੇ ਸਿਰਫ ਤੁਹਾਂ ਵਧਾਇਆ, ਹੋਰ ਕਿਸੇ ਨਹੀਂ।
ਸਮਾਨ ਕੱਢਣ ਦਾ ਟਾਈਮ ਦਿੱਤਾ ਗਿਆ ਸੀ ਤੁਹਾਨੂੰ?
ਨਹੀਂ, ਸਾਨੂੰ ਕੁਛ ਨਹੀਂ ਸਾਨੂੰ ਪਤਾ। ਸਾਡਾ ਤੇ ਜੋ ਕੱਪੜੇ ਤਣ 'ਚ ਹੈਗੇ ਸੀ ਪਾਟੇ ਪੁਰਾਣੇ, ਫਿਰ ਆਹਾਂ ਬਾਹਰੋਂ ਬਾਹਰੋਂ ਹਟ ਕੇ ਸਵਾ ਕੇ ਗਲ ਪਾਏ ਨੇ। ਕੋਈ ਬੂਟਾ ਸਿੰਘ।
ਕੀ ਨਾਂ ਹੈ ਤੁਹਾਡਾ ਬਾਪੂ ਜੀ?
ਬੂਟਾ ਸਿੰਘ ਜੀ, ਹੋਰ ਤੁਹਾਡੇ ਨਾਲ ਇੱਥੇ ਕੌਣ ਕੌਣ ਰਹਿੰਦਾ?
ਇੱਥੇ ਇੱਕ ਆਹ ਭਰਾ ਨੇ ਸਾਡੇ ਤਿੰਨ।
ਤਿੰਨ ਭਰਾ ਨੇ, ਟੋਟਲ ਚਾਰ ਭਰਾ ਹੋ ਤੁਸੀਂ?
ਇੱਥੇ ਆ ਇੱਕ ਮਤਲਬ ਪੰਜਾਬ 'ਚ ਗਿਆ।
ਕੀ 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 ਨਾਮ ਨੇ ਉਹਨਾਂ ਦੇ ਨਾਮ?
ਇੱਕ ਤਾਂ ਗੁਰਦੇਵ ਏ, ਗੁਰਦੇਵ ਸਿੰਘ, ਇੱਕ ਰੇਸ਼ਮ ਸਿੰਘ,
ਹਾਂਜੀ ਜੀ,
ਤੁਸੀਂ ਅੱਗੇ ਆ ਜਾਓ,
ਹਾਂਜੀ,
ਰਘਬੀਰ ਸਿੰਘ, ਬੂਟਾ ਸਿੰਘ।
ਇਹਨਾਂ ਨੂੰ ਅੱਗੇ ਲੈ ਲਓ।
ਚਾਰ ਜਣੇ ਜੇ ਤੁਸੀਂ।
ਆਹ ਪਿੱਛੇ ਰੇਸ਼ਮ ਸਿੰਘ, ਆਹ ਗੁਰਦੇਵ ਸਿੰਘ, ਤਿੰਨ ਅਸੀਂ ਹੈਗੇ ਆ, ਚੌਥਾ ਉਹਦੇ ਪੰਜਾਬ 'ਚ ਗਿਆ।